ਪਰੇਸ਼ਾਨ ਸੀਗਾ ਜੀ, ਕੰਮ ਕਾਜ ਆਪਣਾ ਕਰਦਾ ਸੀਗਾ, ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਲੋਕਾਂ ਵੱਲੋਂ ਪੈਸੇ ਲੈਣ ਦੇਣ ਦੇ ਚੱਕਰਾਂ ਵਿੱਚ, ਠੀਕ ਆ, ਤੇ ਉਹਦੇ ਕਰਕੇ ਜ਼ਿਆਦਾ ਪਰੇਸ਼ਾਨ ਹੋ ਕੇ ਕਰਕੇ ਉਹਨੇ ਟ੍ਰੇਨ ਥੱਲੇ ਆ ਕੇ ਆਪਣੀ ਜਾਨ। ਕਾਰਨ ਭਾਜੀ ਲੈਣ ਦੇਣ ਦਾ ਹੀ ਸੀ ਜੀ, ਕੰਪਨੀ ਵਾਲੇ ਤੰਗ ਕਰ ਰਹੇ ਸੀ ਇਹਨੂੰ, ਜ਼ਿਆਦਾ ਕਰ ਰਹੇ ਸੀ, ਠੀਕ ਆ। ਆਪਣੀ ਦੁਕਾਨ ਚਲਾ ਰਿਹਾ ਸੀਗਾ, ਇਲੈਕਟ੍ਰੋਨਿਕ ਸ਼ੋਪ ਸੀ, ਉਹ ਚਲਾ ਰਿਹਾ ਸਾਰਾ ਕੁਝ, ਠੀਕ ਆ। ਉੱਤੇ ਉਹਨੂੰ ਕੰਪਨੀ ਵਾਲੇ ਤੰਗ ਰੋਜ਼ ਕਰ ਰਹੇ ਨੇ, ਪੈਸੇ ਦੇ ਵੀ ਰਿਹਾ ਤਾਂ ਵੀ ਉਹਨੂੰ ਕੰਪਨੀ ਵਾਲੇ ਤੰਗ ਫਿਰ ਵੀ ਕਰ ਰਹੇ ਨੇ।
ਉਹ ਪੈਸੇ ਦਾ ਲੈਣ ਦੇਣ ਹੈਗਾ, ਅਸੀਂ ਕਹਿੰਦੇ ਆ ਜੇ ਉਹਨੇ ਪੈਸੇ ਦੇਣੇ ਹੋਊਗੇ ਤੇ ਪੈਸੇ ਬਾਜ਼ਾਰ ਚੋਂ ਲੈਣੇ ਵੀ ਤਾਂ ਹੋਊਗੇ ਨਾ। ਖਾਲੀ ਬਾਜ਼ਾਰ ਦੇ ਵਿੱਚ ਦੇਣਾ ਤਾਂ ਹੁੰਦਾ ਨਹੀਂ, ਲੈਣਾ ਵੀ ਤਾਂ ਹੋਊਗਾ ਨਾ। ਤੇ ਅਸੀਂ ਲੈਣ ਵਾਲੇ ਕਿਹਦੇ ਕੋਲ ਲਵਾਂਗੇ ਫਿਰ? ਜੇ ਸਾਡੀਆਂ ਕੋਲਾਂ ਭਾਜੀ ਉਹਨੂੰ ਲੱਭਣ ਵਾਸਤੇ 20 ਹੋਣਗੀਆਂ ਤੇ ਪੈਸੇ ਲੈਣ ਵਾਲੇ ਤੇ ਫੋਨ ਕੀਤੇ ਹੋਣਗੇ ਨਾ, ਉਹ ਵੀ ਪਤਾ ਲੱਗ ਜਾਏ ਕਿਹਨੇ ਕਿਹਨੇ ਕਾਲ ਕੀਤੇ ਸੀ, ਕਿਉਂ ਕਰ ਰਹੇ ਸੀ, ਉਹਨੂੰ ਲੱਭਣ ਵਾਸਤੇ ਕਰ ਰਹੇ ਸੀਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। 32 ਸਾਲ ਦੇ ਵਿਅਕਤੀ ਨੇ ਆਪਣੀ ਜੀਵਨ ਲੀਲਾ ਕੀਤੀ ਸ.ਮਾ.ਪਤ। ਕਿੱਦਾਂ ਕੀਤੀ, ਕੀ ਕਾਰਨ ਰਹੇ ਨੇ ਇਸ ਜੀਵਨ ਲੀਲਾ ਸ.ਮਾ.ਪਤ ਕਰਨ ਦੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ। ਭਾਈ ਨਮਸਕਾਰ।
ਨਮਸਕਾਰ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੇ ਹੈ ਜੀ।
ਸੰਜੇ ਜੀ, ਕੀ ਹੋਇਆ ਸੀਗਾ? ਅਮਿਤ ਜਿਹੜਾ ਵਿਅਕਤੀ ਹੈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਬ੍ਰਦਰ ਸੀ ਜੀ।
ਅੱਛਾ, ਛੋਟਾ ਵੱਡਾ?
ਵੱਡਾ ਬ੍ਰਦਰ ਮੇਰਾ ਸੀਗਾ।
ਕੀ ਹੋਇਆ ਕੀ ਸੀਗਾ ਭਾਜੀ?
ਭਾਜੀ ਪਰੇਸ਼ਾਨ ਸੀਗਾ ਜੀ, ਕੰਮ ਕਾਜ ਆਪਣਾ ਕਰਦਾ ਸੀਗਾ, ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਲੋਕਾਂ ਵੱਲੋਂ ਪੈਸੇ ਲੈਣ ਦੇਣ ਦੇ ਚੱਕਰਾਂ ਵਿੱਚ, ਠੀਕ ਆ, ਤੇ ਉਹਦੇ ਕਰਕੇ ਜ਼ਿਆਦਾ ਪਰੇਸ਼ਾਨ ਹੋ ਕੇ ਕਰਕੇ ਉਹਨੇ ਟ੍ਰੇਨ ਥੱਲੇ ਆ ਕੇ ਆਪਣੀ ਜਾਨ।
ਅੱਛਾ, ਕਿਉਂ ਭਾਜੀ, ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ?
ਪਤਾ ਭਾਜੀ ਇਹ ਸਭ ਚੀਜ਼ਾਂ ਉਹਦੇ ਨਾਲ ਹੀ ਨੇ, ਉਹਨੂੰ ਪਤਾ ਕਿ ਕਿੰਨਾ ਕਿਹੜਾ ਕਿਹੜਾ ਕੌਣ ਕਰ ਰਿਹਾ, ਟੋਰਚਰ ਕਰ ਰਿਹਾ, ਚੀਜ਼ਾਂ ਜੋ ਕਰ ਰਿਹਾ ਉਹਨੂੰ ਕਿਸ ਹਿਸਾਬ ਨਾਲ ਕਰ ਰਿਹਾ ਕਿ ਬੰਦੇ ਨੇ ਇਸ ਹੱਦ ਤੱਕ ਚੀਜ਼ਾਂ ਜਾ ਰਹੀਆਂ, ਠੀਕ ਆ। ਨਹੀਂ ਤਾਂ ਸਾਨੂੰ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਚੀਜ਼ਾਂ ਹੈਗੀਆਂ, ਠੀਕ ਆ, ਜੋ ਹੈਗਾ ਉਹਦੇ ਕੋਲ।
ਨਹੀਂ, ਇਹ ਖੁਦਕੁਸ਼ੀ ਕਰਨ ਦਾ ਕੀ ਕਾਰਨ ਰਿਹਾ ਹੋਊਗਾ?
ਕਾਰਨ ਭਾਜੀ ਲੈਣ ਦੇਣ ਦਾ ਹੀ ਸੀ ਜੀ, ਕੰਪਨੀ ਵਾਲੇ ਤੰਗ ਕਰ ਰਹੇ ਸੀ ਇਹਨੂੰ, ਜ਼ਿਆਦਾ ਕਰ ਰਹੇ ਸੀ, ਠੀਕ ਆ। ਆਪਣੀ ਦੁਕਾਨ ਚਲਾ ਰਿਹਾ ਸੀਗਾ, ਇਲੈਕਟ੍ਰੋਨਿਕ ਸ਼ੋਪ ਸੀ, ਉਹ ਚਲਾ ਰਿਹਾ ਸਾਰਾ ਕੁਝ, ਠੀਕ ਆ। ਉੱਤੇ ਉਹਨੂੰ ਕੰਪਨੀ ਵਾਲੇ ਤੰਗ ਰੋਜ਼ ਕਰ ਰਹੇ ਨੇ, ਪੈਸੇ ਦੇ ਵੀ ਰਿਹਾ ਤਾਂ ਵੀ ਉਹਨੂੰ ਕੰਪਨੀ ਵਾਲੇ ਤੰਗ ਫਿਰ ਵੀ ਕਰ ਰਹੇ ਨੇ, ਪਤਾ ਨਹੀਂ ਕਿਉਂ ਕਰ ਰਹੇ ਨੇ, ਕਿੰਨਾ ਕੁ ਕਰ ਰਹੇ ਸੀ, ਤਾਂ ਕਰਕੇ ਉਸ ਚੀਜ਼ਾਂ ਨੂੰ ਕਰ ਰਿਹਾ ਸੀ।
ਇਹ ਕਿੱਥੇ ਸੀਗੀ ਤੁਹਾਡੀ ਦੁਕਾਨ?
ਪ੍ਰਤਾਪ ਚੌਕ, ਭਗਵਾਨ ਚੌਂਕ ਆ ਗਿਆ ਜੀ।
ਕੀ ਨਾਮ ਹੈ ਦੁਕਾਨ ਦਾ?
AP mobile world.
ਇਹ ਕੌਣ, ਕਿਹੜੇ ਕਿਹੜੇ ਵਿਅਕਤੀ ਸੀਗੇ ਜਿਹੜੇ ਤੰਗ ਕਰ ਰਹੇ, ਪਰੇਸ਼ਾਨ ਕਰ ਰਹੇ? ਜੇ ਤੁਸੀਂ ਦੱਸਿਆ ਨਾ ਕਿ ਪੈਸੇ ਦੇ ਰਿਹਾ ਸੀਗਾ ਲਗਾਤਾਰ, ਫਿਰ ਵੀ ਕਿਉਂ ਪਰੇਸ਼ਾਨ ਕਰ ਰਹੇ ਸੀਗੇ?
ਭਾਜੀ ਦੋ ਚਾਰ ਕੰਪਨੀਆਂ, ਪੰਜ ਕੰਪਨੀਆਂ ਵਾਲੇ ਨੇ ਉਹ, ਠੀਕ ਆ, ਫਿਰ ਵੀ ਉਹਨੂੰ ਕਰ ਰਹੇ ਨੇ ਕਿ ਕਿੰਨਾ, ਸਾਨੂੰ ਨਹੀਂ ਉਹਨੂੰ ਪਤਾ ਕਿ ਕਿੰਨਾ ਲੈਣ ਦੇਣ ਉਹਦੇ ਨਾਲ ਹੈ, ਠੀਕ ਆ। ਉਹਨੂੰ ਬਸ ਚੀਜ਼ਾਂ ਨੂੰ ਤੰਗ ਕਰ ਰਹੇ ਸੀਗੇ। ਦੋ ਚਾਰ ਹੈਗੇ ਨੇ ਕੰਪਨੀ ਵਾਲੇ, ਠੀਕ ਆ, ਹੈ ਡਿਸਟ੍ਰੀਬਿਊਟਰ ਨੇ ਸਾਰੇ ਕਾਫੀ ਸਾਰੇ, ਸਨਟੈਕਸ ਡਿਸਟ੍ਰੀਬਿਊਟਰ ਹੈ, ਠੀਕ ਹੈ, SK ਵਾਲੇ ਹੈ, ਠੀਕ ਹੈ, ਸਨੀ ਟੈਲੀਕੋਮ, ਹੋਰ ਵੀ ਗਲੋਬਲ ਟ੍ਰੇਡਿੰਗ ਵਾਲੇ ਨੇ, ਠੀਕ ਹੈ, ਆਪਣਾ ਉਹ ਦੋ ਚਾਰ ਹੋਰ ਕੰਪਨੀਆਂ ਨੇ ਹੈਗਾ, ਹਨਾ। ਤੇ ਬਾਕੀ ਉਹਨੂੰ ਥੋੜ੍ਹਾ ਵੈਸੇ ਵੀ ਮੈਂਟਲੀ ਥੋੜ੍ਹਾ ਜ਼ਿਆਦਾ ਹੋ ਰਿਹਾ ਸੀਗਾ, ਮਹੀਨੇ ਡੇਢ ਮਹੀਨੇ ਤੋਂ ਪਹਿਲਾਂ ਬਿਮਾਰ ਸੀਗਾ ਅਤੇ ਦੁਕਾਨ ਬੰਦ ਵਗੈਰਾ ਰਹਿੰਦੀ ਸੀ। ਅਤੇ ਉਹਦੇ 'ਚ ਕੀ ਸੀ ਕਿ ਆਸ ਪਾਸ ਦੇ ਦੁਕਾਨਦਾਰਾਂ ਨੇ ਵੀ ਜਾਂ ਕੰਪਨੀ ਵਾਲਿਆਂ ਨੇ ਉਹਨੂੰ ਲੋਕਾਂ 'ਚ ਅਫਵਾਹ ਉਡਾ ਤੀ ਕਿ ਬੰਦਾ ਭੱਜ ਗਿਆ ਜੀ, ਬੰਦਾ ਅਜੇ ਨਹੀਂ ਠੀਕ, ਨਹੀਂ ਜਾ ਰਿਹਾ, ਠੀਕ ਆ, ਜਾਂ ਕੁਛ ਵੀ ਹੈ। ਅਤੇ ਉਹਨੂੰ ਜਾਣ ਦੇ ਕਰਕੇ ਉਹਨੂੰ ਇਸ ਕਰਕੇ ਫਿਰ ਉਹ ਬਾਕੀ ਕੰਪਨੀਆਂ ਵਾਲਿਆਂ ਨੇ ਜ਼ਿਆਦਾ ਪ੍ਰੈਸ਼ਰ ਪਾਉਣਾ ਸਟਾਰਟ ਕਰਤਾ ਉਹਦੇ 'ਤੇ, ਉਸ ਕਰਕੇ ਉਹਨੂੰ ਉਹ ਜ਼ਿਆਦਾ ਤੰਗ ਹੋ ਕੇ ਉਹਨੂੰ ਕਰ ਲਿਆ ਜੀ ਉਹਨੇ ਚੋਕ।
ਨਹੀਂ ਭਾਜੀ, ਜੇ ਬਿਮਾਰ ਸੀਗਾ ਤੇ ਉਹਨਾਂ ਕੋਈ ਵਾਰਤਾਲਾਪ ਵਗੈਰਾ, ਕਿਸੇ ਨੇ ਫੋਨ ਵਗੈਰਾ ਤਾਂ ਕੀਤਾ ਹੀ ਹੋਏਗਾ?
ਭਾਜੀ ਫੋਨ ਇਸ ਕਰਕੇ ਨਹੀਂ ਉਹ ਕਰ ਰਹੇ, ਫੋਨ ਕਰਦੇ ਸੀਗੇ ਕੰਪਨੀ ਵਾਲੇ, ਫੋਨ ਕਰਕੇ ਕੀ ਕਹਿ ਰਹੇ ਨੇ, ਪੈਸੇ ਦੇ ਦਿਓ। ਉਹ ਕਿਹੜਾ ਹਾਲ ਚਾਲ ਪੁੱਛਦੇ ਨੇ? ਕੋਈ ਹਾਲ ਚਾਲ ਥੋੜ੍ਹੀ ਪੁੱਛੂਗਾ ਉਹਨੂੰ, ਉਹ ਪੈਸੇ ਦੇ ਜੀ ਆਪਣੇ ਹੀ, ਪੈਸੇ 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 ਬਸ। ਉਹ ਫਿਰ ਉਸ ਕਰਕੇ ਫੋਨ ਵੀ ਉਹਨੇ ਕੀ ਕਰਨਾ, ਫੋਨ ਕਰਨਾ, ਸਾਡੇ ਨਾਲ ਗੱਲ ਹੋਣੀ, ਠੀਕ ਆ। ਸਾਨੂੰ ਕੰਪਨੀ ਵਾਲੇ ਦੇ ਬਾਅਦ ਚ ਸਾਨੂੰ ਵੀ ਬੰਦਿਆਂ ਦੇ ਫੋਨ ਆਉਣੇ ਸਟਾਰਟ ਹੋ ਗਏ ਕਿ ਹਾਂ ਜੀ ਤੁਸੀਂ ਕਰਦੇ ਪਏ ਹੋ, ਕਿ ਹਾਂ ਭਾਈ ਗੱਲ ਕਰੋ, ਕਿ ਪੈਸੇ ਦਿਓ ਸਾਡੇ। ਉਹ ਸਾਨੂੰ ਤੱਕ ਕਰਨ ਲੱਗ ਗਏ ਜੀ ਇੰਨਾ, ਮਤਲਬ ਉਹ ਲਾਓ ਤੁਸੀਂ ਉਹ ਬੰਦੇ ਨੂੰ ਇੰਨਾ ਤੰਗ ਕਰ ਰਹੇ ਕਿ ਸਾਨੂੰ ਵੀ ਉਸ ਤੋਂ ਬਾਅਦ ਤੰਗ ਕਰਨ ਲੱਗ ਗਏ ਨੇ।
ਵਿਆਹੇ ਹੋਏ ਸੀਗੇ?
ਨਹੀਂ, ਅਨਮੈਰਿਡ ਸੀ।
ਕੀ ਉਮਰ ਸੀਗੀ?
32 ਕੁ ਸਾਲ, 32 33 ਸਾਲ ਦੇ।
32 33 ਸਾਲ। ਭਾਜੀ, ਆਖਰੀ ਵਾਰ ਕਦੋਂ ਗੱਲ ਹੋਈ?
ਭਾਜੀ ਸੋਮਵਾਰ ਹੀ ਘਰੇ ਸਵੇਰੇ ਗਿਆ, ਆਪਣੇ ਘਰੋਂ ਗਿਆ ਹੀ ਆ, ਸੋ ਰੋਟੀ ਪਾਣੀ ਖਾ ਕੇ ਸਾਰਾ ਗਿਆ, ਮੰਦਰ ਜਾ ਕੇ ਸਭ ਜਾ ਕੇ ਫੇਰ ਹੀ ਉਸ ਤੋਂ ਬਾਅਦ ਦੁਕਾਨ ਖੋਲ੍ਹਣ ਹੀ ਗਿਆ ਸੀਗਾ। ਪਤਾ ਨਹੀਂ ਰਸਤੇ 'ਚ ਕੀ ਹੋਇਆ, ਕੀ ਨਹੀਂ ਹੋਇਆ, ਕੀ ਆਇਆ ਦਵਾਂ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਅਗਲੇ ਦਿਨ ਪਤਾ ਲੱਗਾ ਜੀ ਸਵੇਰੇ ਪੁਲਿਸ ਵੱਲੋਂ ਕਿ ਇੱਦਾਂ ਇੱਦਾਂ ਟ੍ਰੇਨ ਲਿਆ।
ਕਿੱਥੇ ਕਿੱਥੇ ਸੁਸਾਈਡ ਹੋਈ?
ਇਹ ਢੰਡਾਰੀ ਕਲਾ ਦੀ ਗੱਲ ਹੈ ਜੀ, ਢੰਡਾਰੀ ਕਲਾ ਸਟੇਸ਼ਨ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ।
ਔਰ ਕੁਝ ਫੋਨ ਦੇ ਵਿੱਚੋਂ ਮਿਲਿਆ ਐਸਾ ਕਲੂ?
ਫੋਨ ਉਹਨੇ ਫੋਨ ਹੈਗਾ ਨੇ ਪੁਲਿਸ ਕੋਈ ਹੈ, ਫੋਨ ਥੋੜ੍ਹਾ ਜਿਹਾ ਡੈਮੇਜ ਹੋ ਚੁੱਕਾ, ਬਾਕੀ ਪੁਲਿਸ ਕੋਈ ਹੈ, ਉਹਦੇ ਵਿੱਚ ਸਾਰਾ ਕੁਝ ਉਹਦਾ ਫੋਨ ਹੋਊਗਾ ਤੇ ਸਭ ਕੁਝ ਫਿਰ ਪਤਾ ਲੱਗੂਗਾ ਸਾਨੂੰ ਜੋ ਵੀ ਨਿਕਲਦਾ ਉਹਦੇ 'ਚ ਮੇਨ ਸਭ ਕੁਝ, ਜੋ ਵੀ ਗੱਲਾਂ ਜੋ ਲੋਕਾਂ ਦੀਆਂ ਹੋਊਗੀਆਂ ਜਾਂ ਕਿਸੇ ਨੇ ਕੁਝ ਕਿਹਾ ਜਾਂ ਕੋਈ ਚੀਜ਼ ਨਿਕਲੂਗੀ ਤੇ ਉਹਦੇ ਵਿੱਚ ਹੀ ਆਊਗਾ ਜੀ।
ਕੋਈ ਐਸਾ ਕਲੂ ਨਿਕਲਿਆ ਕਿ ਹਾਂ ਵੀ ਕੋਈ ਸੁਸਾਈਡ ਨੋਟ ਜਾਂ ਕੁਝ ਇੱਦਾਂ ਦਾ ਛੱਡ?
ਹਜੇ ਤੱਕ ਸਾਨੂੰ ਕੁਝ ਨਹੀਂ ਇਸ ਚੀਜ਼ ਬਾਰੇ ਮਿਲਿਆ ਜੀ। ਬਾਕੀ ਹੁਣ ਜੋ ਚੀਜ਼ਾਂ ਕੱਢਾਂਗੇ, ਫੋਨ ਨਿਕਲੂਗਾ, ਦੁਕਾਨ ਖੋਲੂਗੀ, ਠੀਕ ਆ, ਉਸ ਚੀਜ਼ਾਂ ਤੋਂ ਫੇਰ ਹੀ ਸਾਨੂੰ ਮਿਲ ਸਕਦੇ ਨੇ ਕਲੂ, ਕਿਉਂਕਿ ਹੁਣ ਉਸ ਤੋਂ ਇਲਾਵਾ ਨਾ ਉਹਦੇ ਕੋਲ ਬੈਗ ਸੀ, ਵੋਲਟ ਸੀ ਜੋ ਨਾਲ ਲੈ ਕੇ ਗਿਆ ਸੀ, ਕੁਛ ਨਹੀਂ ਮਿਲਿਆ ਜੀ। ਉਹ ਚੀਜ਼ਾਂ ਨਾ ਸਾਨੂੰ ਮਿਲਿਆ ਨਹੀਂ, ਚੀਜ਼ਾਂ ਹੀ ਨਹੀਂ ਮਿਲੀਆਂ। ਤੇ ਫਿਰ ਅਸੀਂ ਇਹਦੇ ਬਾਰੇ ਹਜੇ ਕੁਛ ਸਾਨੂੰ ਹੈ ਹੀ ਨਹੀਂ, ਕਿਉਂਕਿ ਸਾਡੇ ਕੋਲ ਨਾ ਲੋਕੇਸ਼ਨ ਨਾ ਫੋਨ ਕੀ ਕਿੱਥੇ ਗਿਆ ਕੀ ਗਿਆ, ਕਿਉਂਕਿ ਸਾਡੇ ਕੋਲ ਦੁਪਹਿਰ ਦਾ ਮਿਸਿੰਗ ਸੀਗਾ, ਠੀਕ ਆ। ਅਸੀਂ ਲੱਭ ਰਹੇ ਸੀ, ਆਪ ਆਪਣੇ ਸਰ 'ਤੇ ਲੱਭਦੇ ਸੀਗੇ, ਠੀਕ ਹੈ, ਤੇ ਨਹੀਂ ਹਜੇ ਸਾਨੂੰ ਲੱਭ ਰਿਹਾ ਸੀ। ਤੇ ਉਹਨਾਂ ਨੇ ਉਸ ਤੋਂ ਬਾਅਦ, ਠੀਕ ਹੈ, ਉਹ ਸਾਨੂੰ ਉਸ ਤੋਂ ਬਾਅਦ ਉਸ ਤੋਂ ਬਾਅਦ ਵੀ ਜਦੋਂ ਕੱਲ੍ਹ ਕੀ ਚਲੋ ਹੋ ਗਈ, ਕੱਲ੍ਹ ਪੁਲਿਸ ਵਾਲਿਆਂ ਨੇ ਸਾਨੂੰ ਸਵੇਰੇ ਦੱਸਤਾ, ਕੰਪਨੀ ਵਾਲੇ ਲੋਕਾਂ ਨੂੰ ਵੀ ਪਤਾ ਲੱਗਾ, ਕੰਪਨੀ ਵਾਲਿਆਂ ਨੂੰ ਪਤਾ ਲੱਗਾ, ਕੰਪਨੀ ਵਾਲੇ ਬੰਦੇ ਆਏ ਵੀ ਉੱਥੇ, ਠੀਕ ਹੈ, ਕਰ ਵੀ ਰਹੇ।
ਕਿੰਨਾ ਸਟਾਕ ਪਿਆ?
ਉਸ ਤੋਂ ਬਾਅਦ ਰਾਤ ਨੂੰ ਫੇਰ ਫੋਨ ਕਰ ਰਹੇ ਨੇ, ਸ਼ਾਮ ਨੂੰ ਫੋਨ ਕਰ ਰਹੇ ਨੇ, ਲੜਕਾ ਜਿਹੜਾ ਦੁਕਾਨ 'ਤੇ ਕੰਮ ਕਰਦਾ ਉਹਨੂੰ ਫੋਨ ਕਰ ਰਹੇ ਨੇ, ਠੀਕ ਹੈ, ਕਿ ਹਾਂ ਜੀ ਕਿੰਨਾ ਸਟੋਕ ਹੈ ਤੁਹਾਡੇ ਕੋਲ ਪਿਆ। ਉਹ ਚੀਜ਼ਾਂ ਦੇਖੋ ਹੈ ਹੀ ਨਹੀਂ ਲੋਕਾਂ 'ਚ ਕੁਛ ਵੀ, ਤੇ ਕੀ ਕਰਨਾ ਜੀ।
ਇਨਸਾਨੀਅਤ ਨਹੀਂ। ਠੀਕ ਹੈ। ਤੇ ਸਰ, ਹੁਣ ਪੁਲਿਸ ਵਿੱਚ ਕੰਪਲੇਂਟ ਲਿਖਾਈ ਹੈ ਉਹਨਾਂ ਦੋਸ਼ੀਆਂ ਦੇ ਖਿਲਾਫ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਅਸੀਂ ਆਹੀ ਕਰਦੇ ਹਾਂ ਜੀ ਕਿ ਹਾਂ ਕਿ ਦੇਖੋ ਸਾਨੂੰ ਜਿਹੜਾ ਬੰਦਾ ਸਾਡਾ ਗਿਆ ਜੀ, ਸਾਨੂੰ ਉਸ ਚੀਜ਼ ਦਾ ਪਤਾ, ਠੀਕ ਆ, ਉਹ ਬੰਦੇ ਸਾਨੂੰ ਇਹਨਾਂ 'ਚ ਉਹ ਨਹੀਂ ਹੈਗਾ, ਠੀਕ ਆ, ਕਿ ਪੈਸੇ ਦੇਣ ਦਾ ਕੀ ਹੈ, ਠੀਕ ਹੈ, ਸਾਨੂੰ ਨਹੀਂ ਪਤਾ ਕਿੰਨੇ ਕਿਹਦੇ ਦੇਣੇ, ਸਾਨੂੰ ਕੁਛ ਨਹੀਂ ਪਤਾ, ਉਹਨੂੰ ਪਤਾ ਜਿਹੜਾ ਬੰਦਾ ਚੱਲ ਗਿਆ ਉਹਦੇ ਨਾਲ ਉਹਨੂੰ ਪਤਾ ਸੀ ਇਸ ਚੀਜ਼ਾਂ ਦਾ, ਠੀਕ ਹੈ, ਉਹਨੇ ਨਾ ਕਰ ਲਿਆ। ਉਹ ਬੰਦੇ ਹਜੇ ਤੱਕ ਸਾਨੂੰ ਕਰ ਰਹੇ ਨੇ ਫੋਨ, ਤੇ ਪਹਿਲਾਂ ਕਿੰਨਾ ਤੰਗ ਕਰਦੇ ਹੋਣੇ ਉਹਨੂੰ, ਠੀਕ ਹੈ। ਕਿਹੜੀ ਕੰਪਨੀਆਂ ਦਾ ਜਿਹੜਾ ਦਰਖਾਸਤ ਅਸੀਂ ਦੇ ਦਿੱਤੀ ਹੈ, ਠੀਕ ਹੈ, ਉਸ ਉਹਨਾਂ ਨੂੰ ਕਹਿ ਤਾ ਕਿ ਹਾਂ ਕਿ ਜਿਹੜੀ ਹੈਗੇ ਨੇ ਜੋ ਤੰਗ ਕਰ ਰਹੇ ਨੇ ਉਹਨੂੰ, ਬਾਕੀ ਉਹ ਰਿਕਾਰਡਿੰਗ ਨਿਕਲਣਗੀ, ਫੋਨ ਨਿਕਲੂਗਾ, ਖੁੱਲੂਗਾ, ਉਹਦੇ ਵਿੱਚ ਹੀ ਮੇਨ ਸਭ ਕੁਛ ਆਉਣਾ ਜੀ, ਸਭ ਦੇ ਨਾਮ ਆਉਣਗੇ ਜੋ ਜੋ ਹੈਗੇ ਜੀ, ਜੋ ਵੀ ਦੋਸ਼ੀ ਉਹਦੇ ਵਿੱਚ ਪਾਏ ਜਾਣ ਉਹਦੇ ਖਿਲਾਫ ਕਾਰਵਾਈ।
ਭਾਜੀ, ਦੱਸਿਆ ਜਾ ਰਿਹਾ ਤੁਸੀਂ ਨਾਲ ਹੁੰਦੇ ਸੀਗੇ, ਕਿਸ ਤਰ੍ਹਾਂ ਕੀ ਗੱਲਬਾਤ ਹੁੰਦੀ ਸੀ? ਕੀ ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ ਹੈ?
ਭਾਜੀ, ਮੇਰੀ ਲਾਸਟ ਗੱਲ ਉਹਦੇ ਨਾਲ ਤਕਰੀਬਨ ਵੀਰਵਾਰ ਨੂੰ ਹੋਈ ਸੀ।
ਠੀਕ ਹੈ।
ਉਹ ਵੀ ਅਸੀਂ ਕਿਸੇ ਜਾਣਾ ਸੀ ਧਾਰਮਿਕ ਸਥਲ ਤੇ, ਤੇ ਉਸ ਨੂੰ ਪੁੱਛਿਆ ਸੀ ਤੂੰ ਸਾਡੇ ਨਾਲ ਚੱਲ।
ਜੀ।
ਪਰ ਉਹ ਕਹਿੰਦਾ ਮੈਂ ਕਿਸੇ ਕਾਰਨ ਕਰਕੇ ਨਹੀਂ ਜਾ ਸਕਦਾ।
ਜੀ।
ਤੇ ਉਸ ਤੋਂ ਬਾਅਦ ਮੇਰੀ ਉਹਦੇ ਨਾਲ ਗੱਲ ਸਿਰਫ ਐਤਵਾਰ ਸ਼ਾਮ ਨੂੰ ਹੋਈ ਆ ਕਿ ਮੈਂ ਤੈਨੂੰ ਆ ਰਿਹਾ ਮਿਲਣ ਵਾਸਤੇ, ਬਟ ਉਸ ਤੋਂ ਬਾਅਦ ਮੇਰੇ ਉਹਨੇ ਫੋਨ ਨਹੀਂ ਚੱਕੇ। ਤੇ ਮੈਂ ਕਿਹਾ ਚੱਲ ਜਿਹੜਾ ਹੋ ਜਾਊਗਾ ਤੇ ਮੈਂ ਅਗਲੇ ਦਿਨ ਮੰਡੇ ਚੱਲ ਜੂੰਗਾ। ਮੰਡੇ ਜਦੋਂ ਗਿਆ ਤੇ ਉਦੋਂ ਸਾਨੂੰ ਪਤਾ ਲੱਗ ਗਿਆ ਕਿ ਇਹਦੀ ਦੁਕਾਨ ਨਹੀਂ ਖੁੱਲੀ। ਜਦੋਂ ਦੁਕਾਨ ਨਹੀਂ ਖੁੱਲੀ, ਫਿਰ ਇਹਦੇ ਬ੍ਰਦਰ ਨਾਲ ਗੱਲ ਕੀਤੀ ਗਈ। ਫਿਰ ਇਹਦੇ ਬ੍ਰਦਰ ਨੇ ਘਰੇ ਪੁੱਛਿਆ, ਉਹ ਤਾਂ ਕਹਿੰਦੇ ਚਾਬੀਆਂ ਲੈ ਕੇ ਚਲਾ ਗਿਆ। ਫਿਰ ਚਲੋ ਜੀ ਅਸੀਂ ਕਿਹਾ ਚੱਲ ਕਿ ਪਿਛਲੀ ਵਾਰ ਵੀ ਇਹਦੀ ਛਵੀ ਖਰਾਬ ਹੋਈ ਹੈ ਕਿਸੇ ਕਾਰਨ ਕਰਕੇ, ਜੇ ਹੁਣ ਵੀ ਅਸੀਂ ਕਰਾਂਗੇ ਤੇ ਛਵੀ ਤੱਕ ਗੱਲ ਪਹੁੰਚੇਗੀ। ਕਿ ਇਸ ਗੱਲ ਦਾ ਠੇਸ ਉਹਨੂੰ ਪਹੁੰਚਿਆ ਸੀ, ਪਹਿਲਾਂ ਵੀ ਪਹੁੰਚਿਆ ਸੀਗਾ ਕਿ ਮੇਰੀ ਕੋਈ ਛਵੀ ਖਰਾਬ ਕਰਦਾ ਪਿਆ ਹੈ, ਕਿ ਏਪੀ ਮੋਬਾਈਲ ਵਾਲਾ ਭੱਜ ਗਿਆ ਜਾਂ ਡਿਫਾਲਟਰ ਹੋ ਗਿਆ। ਦੇਖੋ, ਪੈਸੇ ਦਾ ਲੈਣ ਦੇਣ ਹੈਗਾ, ਅਸੀਂ ਕਹਿੰਦੇ ਹਾਂ ਜੇ ਉਹਨੇ ਪੈਸੇ ਦੇਣੇ ਹੋਊਗੇ ਤੇ ਪੈਸੇ ਬਾਜ਼ਾਰ ਚੋਂ ਲੈਣੇ ਵੀ ਤਾਂ ਹੋਊਗੇ ਨਾ। ਖਾਲੀ ਬਾਜ਼ਾਰ ਦੇ ਵਿੱਚ ਦੇਣਾ ਤਾਂ ਹੁੰਦਾ ਨਹੀਂ, ਲੈਣਾ ਵੀ ਤਾਂ ਹੋਊਗਾ ਨਾ। ਤੇ ਅਸੀਂ ਲੈਣ ਵਾਲੇ ਕਿਹਦੇ ਕੋਲ ਲਵਾਂਗੇ ਫਿਰ? ਦੇਣ ਵਾਲੇ ਤਾਂ ਆ ਜਾਣਗੇ, ਲੈਣ ਵਾਲੇ ਕੌਣ ਆਊਗਾ? ਕੋਈ ਵੀ ਨਹੀਂ ਆਉਂਦਾ। ਇਸ ਕਰਕੇ ਹੁਣ ਹਿਸਾਬ ਤਾਂ ਭਾਜੀ ਉਹਦੇ ਨਾਲ ਸੀ ਨਾ। ਕੀ ਪਤਾ ਉਹਦਾ 1 ਰੁਪਏ ਦਾ ਲੈਣ ਸੀ, 10 ਰੁਪਏ ਦਾ ਬਾਜ਼ਾਰ ਚੋਂ ਲੈਣ ਵਾਲਾ ਵੀ ਹੋ ਸਕਦਾ। ਇਹ ਤਾਂ ਹੁਣ ਉਹਦੇ ਨਾਲ ਹੈ ਨਾ ਭਾਜੀ। ਹੁਣ ਉਹ ਜਿਹਦਾ ਬੰਦਾ ਹੀ ਨਹੀਂ ਰਿਹਾ, ਹੁਣ ਭਾਜੀ ਉਹਦਾ ਹਿਸਾਬ ਅਸੀਂ ਕਿੱਥੋਂ ਦੇ ਦਿਆਂਗੇ? ਫੇਰ ਕੋਈ ਨਾ ਉਹਦੇ ਮਾਲਕ, ਸਿਰਫ ਉਹਦਾ ਬ੍ਰਦਰ, ਨਾ ਕੋਈ ਫਾਦਰ ਮਾਲਕ ਹੈ, ਨਾ ਇਹਦਾ ਭਰਾ ਮਾਲਕ ਹੈ, ਇਕੱਲਾ ਉਹ ਮਾਲਕ ਹੈ, ਸਾਰਾ ਇਕੱਲਾ ਹਿਸਾਬ ਉਹਦੇ ਕੋਲ ਹੈ। ਹੁਣ ਸਾਨੂੰ ਕੀ ਪਤਾ, ਸਾਡੇ ਕੋਈ ਬੰਦਾ ਆ ਕੇ ਕਹਿ ਦੇਵੇ ਕਿ ਹਾਂਜੀ ਇਹ ਮੇਰੇ ਇੰਨੇ ਪੈਸੇ ਆ, ਸਾਡੇ ਕੋਲ ਕੀ ਰਿਕਾਰਡ ਹੈ ਭਾਜੀ? ਹੁਣ ਤਾਂ ਭਾਜੀ ਪੁਲਿਸ ਤਫਤੀਸ਼ੀ ਕਰੇਗੀ ਜਾਂ ਮੋਬਾਈਲ ਰਿਕਾਰਡਿੰਗ ਹੋਣਗੀਆਂ, ਕਿਸੇ ਦੀ ਰਿਕਾਰਡਿੰਗ ਤਾਂ ਹੋਏਗੀ ਨਾ। ਜੇ ਸਾਡੀਆਂ ਕੋਲਾਂ ਭਾਜੀ ਉਹਨੂੰ ਲੱਭਣ ਵਾਸਤੇ ਵੀ ਹੋਣਗੀਆਂ ਤੇ ਪੈਸੇ ਲੈਣ ਵਾਲੇ ਤੇ ਫੋਨ ਕੀਤੇ ਹੋਣਗੇ ਨਾ, ਉਹ ਵੀ ਪਤਾ ਲੱਗ ਜੇ ਕਿਹਨੇ ਕਿਹਨੇ ਕਾਲ ਕੀਤੇ ਸੀ, ਕਿਉਂ ਕਰ ਰਹੇ ਸੀ, ਉਹਨੂੰ ਲੱਭਣ ਵਾਸਤੇ ਕਰ ਰਹੇ ਸੀਗੇ। ਲੱਭਣ ਵਾਸਤੇ ਕਰ ਰਹੇ ਸੀ ਤਾਂ ਪਹਿਲਾਂ ਵੀ ਕੀਤੇ ਹੋਣੇ, ਫਿਰ ਤੁਸੀਂ ਸਾਨੂੰ ਦੱਸ ਦਿਓ ਕਿ ਸਾਨੂੰ ਕਿਉਂ ਨਹੀਂ ਦੱਸਿਆ ਫਿਰ। ਤੇ ਉਹਦੀ ਦੇਖੋ ਭਾਈ ਜਿਹੜੀ ਆ ਤਾਂ ਹੈਗੀ ਹੈ, ਹੁਣ ਇਹਦੀ ਤੇ ਕਾਰਵਾਈ ਤਾਂ ਹੁਣ ਪੁਲਿਸ ਤਫਤੀਸ਼ੀ ਬਣਦੀ ਹੈ ਕਿ ਜਿਹੜਾ ਸਾਡੇ ਭਰਾ ਵਾ, ਸਾਡੇ ਭਰਾਵਾਂ ਨਾਲੋਂ ਵੱਧ ਕੇ ਸੀ, ਮੇਰੀ ਬਾਂਹ ਵੀ ਸੀ, ਉਹਦੀ ਕਾਰਵਾਈ ਤੇ ਦੇਖੋ ਬਣਦੀ ਹੈ।
ਇਨਸਾਫ ਕੀ ਚਾਹੁੰਦੇ ਹੋ?
ਅਸੀਂ ਤਾਂ ਭਾਈ ਚਾਹੁੰਦੇ ਹਾਂ ਕਿ ਜੇ ਦੇਖੋ ਉਹਨੂੰ ਹਰਾਸਮੈਂਟ ਕੀਤਾ ਗਿਆ, ਦੇਖੋ ਭਾਈ ਖੁਦਕੁਸ਼ੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਬੰਦਾ ਆਪ ਪਰੇਸ਼ਾਨ ਹੋ ਕਰਦਾ, ਇੱਕ ਪਰੇਸ਼ਾਨ ਹੋ ਕੇ ਕਰਾਈ ਗਈ ਹੈ। ਪਹਿਲਾਂ ਇਹ ਤਾਂ ਕਲੀਅਰ ਕਰ ਦੇਣਾ ਕੀ ਦੇਖੋ ਭਾਜੀ, ਹੁਣ ਜਿਹੜੀ ਚੀਜ਼ਾਂ ਹੁਣ ਫੋਨ ਕਾਲਸ ਨੇ, ਚਲੋ ਮੈਂ ਕਹਿੰਦਾ ਨਹੀਂ ਕਰਾਈ ਗਈ ਚਾਹੇ ਨਹੀਂ ਕੁਛ, ਮੇਰੀ ਗੱਲ ਫਿਰ ਇਹਨਾਂ ਨੂੰ ਫੋਨ ਕਰਨਾ ਮਤਲਬ ਜੇ ਇਹਨਾਂ ਨੂੰ ਫੋਨ ਕਰਤਾ ਤੇ ਉਹਨੂੰ ਫੋਨ ਨਹੀਂ ਆਉਂਦੇ ਹੋਊਗੇ।
ਲੱਗਦਾ ਤੁਹਾਨੂੰ ਕਰਾਈ ਗਈ ਹੈ?
ਜੇ ਇਸ ਬ੍ਰਦਰ ਨੂੰ ਫੋਨ ਕੀਤਾ ਗਿਆ ਕਿ ਵੀ ਦੁਕਾਨ ਦੇ ਉੱਤੇ ਸਟਾਕ ਕਿੰਨਾ ਕੁ ਹੈਗਾ, ਤੇ ਦੁਕਾਨ ਦਾ ਸਟਾਕ ਤੁਸੀਂ ਉਹਨੂੰ ਪੁੱਛਣਾ ਜਿਹੜੇ ਤੁਸੀਂ ਦੁਕਾਨ ਤੇ ਰੋਜ਼ ਜਾਂਦੇ ਸੀਗੇ। ਡੀਲਰ ਨਹੀਂ ਜਾਂਦੇ ਸੀ ਦੁਕਾਨ ਤੇ? ਡੀਲਰ ਘਰ ਆਉਂਦੇ ਸੀਗੇ, ਡੀਲਰ ਦੁਕਾਨ ਤੇ ਉਹਨੂੰ ਦਿਖਦਾ ਨਹੀਂ ਸੀ ਕਿੰਨਾ ਸਟਾਕ ਪਿਆ? ਤੁਸੀਂ ਫੋਨ ਕਰਕੇ ਪੁੱਛ ਰਹੇ ਹੋ। ਤੁਸੀਂ ਤਾਂ ਰੋਜ਼ ਜਾਂਦੇ, ਅਸੀਂ ਨਹੀਂ ਰੋਜ਼ ਜਾਂਦੇ ਸੀ ਨਾ ਦੁਕਾਨ ਤੇ, ਨਾ ਭਰਾ ਜਾਂਦਾ ਸੀ, ਨਾ ਪਿਓ ਜਾਂਦਾ ਸੀ, ਤੁਸੀਂ ਡੀਲਰ ਰੋਜ਼ ਜਾਂਦੇ ਸੀ, ਤੁਹਾਨੂੰ ਨਹੀਂ ਪਤਾ ਦੁਕਾਨ ਤੇ ਸਟਾਕ ਪਿਆ। ਅੱਜ ਤੁਸੀਂ ਉਹਦੇ ਦੁਕਾਨ ਤੇ ਮੁੰਡਾ ਕੰਮ ਕਰਦਾ, ਉਹਨੂੰ ਪੁੱਛਦੇ ਪਏ ਹੋ ਦੁਕਾਨ ਤੇ ਸਟਾਕ ਕਿੰਨਾ ਕੁ ਪਿਆ। ਕੋਈ ਇਹ ਗਲਤ ਹੈ। ਇਨਸਾਨੀਅਤ ਕਿਤੇ ਨਾ ਕਿਤੇ ਤਾਂ ਹੋਣੀ ਚਾਹੀਦੀ ਹੈ ਨਾ ਬੰਦੇ। ਜੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਖਾਧਾ ਪੀਤਾ ਸਟੋਰ ਵਾਲਿਆਂ ਨੇ ਜਾਂ ਡਿਸਟ੍ਰੀਬਿਊਟਰਾਂ ਨੇ, ਤੇ ਇੰਨੀ ਕੁ ਇਨਸਾਨੀਅਤ ਹੋਣੀ ਚਾਹੀਦੀ ਹੈ ਨਾ, ਆ ਕੇ ਨਾਲ ਖੜਨ, ਨਾਲ ਖੜਨ ਨਹੀਂ ਕੋਈ ਆਣਾ ਆ ਕੇ।
ਜੇ ਉਹਨੂੰ ਭਰਾ ਮੰਨਦੇ ਸੀ ਤੇ ਖੜਨ ਨਾਲ ਆ ਕੇ ਹੁਣ ਕਿੱਥੇ ਆ? ਕੋਈ ਡਿਸਟ੍ਰੀਬਿਊਟਰ ਨਹੀਂ ਆਇਆ, ਕੋਈ ਦੁਕਾਨ ਵਾਲਾ ਨਹੀਂ, ਕੋਈ ਆਸ ਪੜੋਸ ਵਾਲਾ ਨਹੀਂ। ਕਿਉਂ ਇੰਨੀ ਕਿ ਉਹਦੀ ਵਿਗੜੀ ਸੀ? ਜੇ ਇੰਨੀ ਉਹਦੀ ਵਿਗੜੀ ਸੀ ਤਾਂ ਦੁਕਾਨ ਤੇ ਨਾਮ ਵੀ ਤਾਂ ਖਰਾਬ ਹੋਣਾ ਸੀ ਨਾ। ਕਿੱਥੇ ਖਰਾਬ ਉਹਦਾ ਦੁਕਾਨ?
ਤੋ ਬਿਲਕੁਲ ਕਿਤੇ ਨਾ ਕਿਤੇ ਇਹ ਗੱਲਬਾਤ ਜਿਹੜੀ ਕੀ ਹੈ ਦੱਸੀ ਜਾ ਰਹੀ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿ ਪਰੇਸ਼ਾਨ ਤੰਗ ਸੀਗਾ, ਕੀਤਾ ਜਾ ਰਿਹਾ ਸੀਗਾ ਡਿਸਟ੍ਰੀਬਿਊਟਰ ਵੱਲੋਂ। ਜੀਆਰਪੀ ਦੇ ਮਨਪ੍ਰੀਤ ਸਿੰਘ ਏਐਸਆਈ ਆਈਓ ਇੰਚਾਰਜ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਅਸਲੀ ਮੁੱਦਾ ਵਾ। ਸਰ, ਕੀ ਅਸਲੀ ਮੁੱਦਾ, ਕਿਉਂ ਸੁਸਾਈਡ ਹੋਈ ਹੈ, ਕੌਣ ਹੈ ਵਿਅਕਤੀ?
6 ਤਰੀਕ ਨੂੰ ਸਵੇਰੇ ਸਾਨੂੰ ਇੱਕ ਮੀਮੋ ਸਟੇਸ਼ਨ ਮਾਸਟਰ ਵੱਲੋਂ ਮਿਲੀ ਸੀਗੀ 1:45 ਦੇ ਕਰੀਬ। ਅਸੀਂ ਫਿਰ ਮੌਕੇ ਤੇ ਗਏ, ਲਾਸ਼ ਦੀ ਮੌਕੇ ਤੇ ਸ਼ਨਾਖਤ ਨਾ ਹੋਣ ਕਰਕੇ ਉਹਨੂੰ ਮੋਰਚੇ 'ਚ ਰੱਖਤਾ ਸੀਗਾ। ਫਿਰ ਦਿਨ ਦੇ ਵਿੱਚ ਇਹਦੀ ਸ਼ਨਾਖਤ ਹੋਈ ਆ ਤੇ 194 BNSS ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਆ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਰਿਕਾਰਡਿੰਗ ਕਾਰਵਾਈ ਕੀਤੀ ਜਾਊਗੀ। ਬਾਕੀ ਹੁਣ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਕੀ ਨਾਮ ਕੀ ਹੈ ਵਿਅਕਤੀ?
ਅਮਿਤ ਪਠਾਨੀਆ, ਸਨ of Ashok Kumar.
ਠੀਕ ਹੈ। ਇੱਕ ਸਰ, ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ 6 ਤਰੀਕ ਰਾਤ ਨੂੰ 1:45 ਵਜੇ, 1:45 ਕਰੀਬ ਸਾਨੂੰ ਮੈਸੇਜ ਆਇਆ ਸੀਗਾ, ਮੀਮੋ ਆਈ ਸੀਗੀ ਸਟੇਸ਼ਨ ਮਾਸਟਰ ਵੱਲੋਂ।
ਅੱਛਾ, ਕਿਹੜੇ ਸਟੇਸ਼ਨ ਤੋਂ?
ਢੰਡਾਰੀ ਰੇਲਵੇ ਸਟੇਸ਼ਨ ਤੋਂ।
ਠੀਕ ਹੈ। ਤੇ ਸਰ, ਉਹ ਕੁਝ ਉਕਤਾ ਸਬੂਤ ਨਿਕਲੇ ਜਾਂ ਕੁਝ ਇਦਾਂ?
ਨਹੀਂ, ਕੋਈ ਸਬੂਤ ਨਹੀਂ। ਇੱਕ ਮੋਬਾਈਲ ਮਿਲਿਆ ਸੀਗਾ। ਉਹ ਮੋਬਾਈਲ ਤੋਂ ਫਿਰ ਅਸੀਂ ਇਹਨੂੰ ਦਿਨ ਦੇ ਵਿੱਚ ਇਹਨਾਂ ਨੂੰ ਉਹ ਫੋਨ ਜਿਹੜਾ ਸਿਮ ਟੁੱਟਿਆ ਫੁੱਟਿਆ ਮਿਲਿਆ ਸੀਗਾ, ਉਹ ਫਿਰ ਇਹਨੂੰ ਸਿਮ ਤੇ ਇਹਨਾਂ ਨੂੰ ਫੋਨ ਕੀਤਾ ਸੀ, ਫਿਰ ਇਹ ਆ ਗਏ, ਫਿਰ ਇਹਨਾਂ ਨੇ ਸ਼ਨਾਖਤ ਕੀਤੀ, ਡੈਡ ਬੋਡੀ ਦਿਖਾਈ।
ਸਰ, ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰ ਵੱਲੋਂ ਕਿ ਬੈਗ ਦੇ ਨਾਲ ਕੁਝ ਹੋਰ ਵੀ ਅੰਨੇ ਸਮਾਨ ਸੀਗਾ ਉਹਦੇ ਕੋਲ, ਪਰ ਉਹ ਨਹੀਂ ਲੱਭਿਆ।
ਨਹੀਂ, ਕੁਝ ਨਹੀਂ ਮਿਲਿਆ ਉੱਥੇ ਐਵੇਂ। ਹਾਂਜੀ।
ਕੋਈ ਵਿਅਕਤੀ ਅਣਪਛਾਤੇ ਪਿੱਛੇ ਆਂਦੇ ਹੋਏ ਦਿਖੇਗਾ, ਕੋਈ ਵੀ ਇਦਾਂ ਕੋਈ ਆਂਦਾ?
ਨਹੀਂ, ਕੋਈ ਨਹੀਂ।
ਕੋਈ ਨਹੀਂ। ਕੋਈ ਸੀਸੀਟੀਵੀ ਵਗੈਰਾ ਦੇਖੀ?
ਨਹੀਂ, ਕੋਈ ਨਹੀਂ। ਉੱਥੇ ਸੀਸੀਟੀਵੀ ਹੈ ਨਹੀਂ ਰੇਲਾਂ ਤੇ, ਟਰੈਕ ਤੇ ਕੋਈ ਸੀਸੀਟੀਵੀ ਨਹੀਂ।
ਠੀਕ ਹੈ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।